ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਡਰੱਗਸ ਉਹਦੇ ਵਿੱਚ ਬੜੀ ਵੱਡੀ ਕਾਮਯਾਬੀ ਮਿਲੀ ਹੈ ਸਾਨੂੰ ਟਰਾਂਸ ਬਾਰਡਰ ਇੱਕ ਡਰੱਗ ਕਾਰਟਲ ਬਸਟ ਕੀਤਾ 5 ਕਿਲੋ ਹਿਰੋਇਨ ਤੇ 100 ਗ੍ਰਾਮ ਪੰਜ ਕਿਲੋ 100 ਗ੍ਰਾਮ ਹਿਰੋਇਨ ਬਰਾਮਦ ਹੋਈ ਹੈ ਇੱਕ ਫੋਰਚਨਰ ਕਾਰ ਹੈ ਔਰ ਇੱਕ ਦੋਸ਼ੀ ਹੈ ਜੀ ਗ੍ਰਫਤਾਰ ਕੀਤਾ ਗਿਆ ਹੈ ਤੱਕ ਜਿਹਦਾ ਨਾਮ ਹੈਗਾ ਗੁਰਵੀਰ ਸਿੰਘ ਏਲੀਅਸ ਕੋਰਾ ਸਨੋ ਬਲਵਿੰਦਰ ਸਿੰਘ ਇਹ ਰਹਿਣ ਵਾਲਾ ਹੈਗਾ ਬਸਤੀ ਮੁਹੰਮਦ ਸ਼ਾਹ ਵਾਲੀ ਪੀਐਸ ਮਮਦੋਟ ਡਿਸਟ੍ਰਿਕਟ ਫਿਰੋਜ਼ਪੁਰ ਦਾ ਔਰ ਇਹਨੂੰ ਜਿਹੜਾ ਮੋਡਲੀ ਪੁੱਛ ਕੇ ਤੋਂ ਇਹ ਗੱਲ ਪਤਾ ਲੱਗੀ ਹੈ ਕਿ ਅੰਮ੍ਰਿਤਸਰ ਸੈਕਟਰ ਦੇ ਵਿੱਚੋਂ ਰੂਰਲ ਦੇ ਏਰੀਏ ਦੇ ਵਿੱਚੋਂ ਕਨਸਾਈਨਮੈਂਟ ਚੁੱਕਣ ਆਇਆ ਹੋਇਆ ਸੀਗਾ ਉੱਥੋਂ ਲੈ ਕੇ ਵਾਪਸ ਇਧਰ ਨੂੰ ਆ ਰਿਹਾ ਸੀ ਤਾਂ ਸਾਡੀ ਜਿਹੜੀ ਪਾਰਟੀ ਹੈ ਜਿਹਦੇ ਸੁਪਰਵਾਈਜ਼ਨ ਡੀਸੀਪੀ ਆਪਣੇ ਆਲਮ ਵਿਜੇ ਜੀ ACP ਕੁਲਦੀਪ ਜੀ ਔਰ ਅਮੋਲਕ ਸਾਡੇ ਇਨਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਵੱਲੋਂ ਕੀਤੀ ਗਈ ਹੈ ਅਰੈਸਟ ਇਹਦੀ ਕੈਂਟ ਥਾਣੇ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਜਿਹਦੇ ਬੇਸਿਕ ਬੈਕਗ੍ਰਾਉਂਡ ਵੱਲ ਧਿਆਨ ਦਿਓ ਤਾਂ ਗੁਰਵੀਰ ਜਿਹੜਾ ਇਹ ਤੌਰ ਕੰਟਰੈਕਟ ਡਰਾਈਵਰ ਲੱਗਿਆ ਹੋਇਆ ਸਿਵਲ ਸਰਜਨ ਆਫਿਸ ਫਿਰੋਜ਼ਪੁਰ ਦੇ ਵਿੱਚ 2021 ਤੋਂ ਉੱਥੇ ਕੰਮ ਕਰ ਰਿਹਾ ਹੈ 32 ਸਾਲ ਉਮਰ ਹੈ 12ਵੀਂ ਪਾਸ ਹੈ ਔਰ ਆਪਣੇ ਇੱਕ ਸਾਥੀ ਨਾਲ ਰਲ ਕੇ ਕੰਮ ਕਰ ਰਿਹਾ तकरीबन 3 ਕਿ ਮਹੀਨੇ ਤੋਂ ਜੋ ਪਤਾ ਲੱਗਿਆ ਮੋਢਲੀ ਪੁੱਛਗਿੱਛ ਸਾਥੀ ਦਾ ਨਾਮ ਅਸੀਂ ਅਜੇ ਡਿਸਕਲੋਜ਼ ਨਹੀਂ ਕਰ ਰਹੇ ਕਿਉਂਕਿ ਉਹਨੂੰ ਅਸੀਂ ਅਰੈਸਟ ਕੀਤਾ ਜਾਊਗਾ ਜਦੋਂ ਵੀ ਉਹ ਮਤਲਬ ਪੁਲਿਸ ਦੇ ਧਿਆਨ ਚ ਆਉਂਦਾ ਤੇ ਇਹਦੇ ਵਿੱਚ ਬੇਸਿਕ ਇਹੀ ਗੱਲ ਆਈ ਹੈ ਕਿ ਉਹੀ ਜਿਹੜਾ ਐਂਗਲ ਹੈ ਹਾਲਾਂਕਿ ਫਿਰੋਜ਼ਪੁਰ ਜਿਹੜਾ ਮਮਦੂਟ ਦਾ ਏਰੀਆ ਹੈ ਉਹ ਆਪ ਬਾਰਡਰ ਹੈ ਪਰ ਉੱਥੇ ਐਕਸਪੋਜ਼ਰ ਤੋਂ ਬਚਦੇ ਇਹਨਾਂ ਨੇ ਟਰਾਂਸਪੋਰਟਰ ਜਿਹੜਾ ਅੰਮ੍ਰਿਤਸਰ ਸੈਕਟਰ ਨੂੰ ਚੂਜ਼ ਕੀਤਾ ਪਰ ਵਿੱਚ ਅਲੱਗ-ਅਲੱਗ ਕੱਟਆਊਟ ਲਾਏ ਹੋਏ ਐ ਤੇ ਪਿਕਅਪ ਕਰ ਰਿਆ ਕੋਈ ਦੂਸਰੇ ਅੱਗੇ ਨੂੰ ਕਰ ਰਿਆ ਉਹ ਸਾਰੇ ਚੇਨ ਜਿਹੜੀ ਐ ਉਹਤੇ ਵਰਕ ਕੀਤਾ ਜਾਊਗਾ ਸੋ ਮੈਂ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕ ਦਿੰਦਾ ਮੈਂ ਤਾਂ ਦੱਸਿਆ ਨਹੀਂ ਅੰਮ੍ਰਿਤਸਰ ਰੂਰਲ ਦੇ ਏਰੀਏ ਦੇ ਵਿੱਚੋਂ ਤੇ ਉੱਥੋਂ ਹੀ ਪਿਕਅਪ ਕਰਨਾ ਆਇਆ ਸੀਗਾ ਉਹਦੇ ਵਿੱਚ ਅਸੀਂ ਤਾਂ ਜ਼ਿਆਦਾ ਡਿਟੇਲ ਨਹੀਂ ਸ਼ੇਅਰ ਕਰ ਰਹੇ ਬਿਕਾਉਜ਼ ਸਾਰੇ ਕੱਟਆਊਟ ਆਪਾਂ ਵਾਈਪਆਊਟ ਕਰਨੇ ਆ ਔਰ ਅੱਗੇ ਵੀ ਬੰਦਾ ਫੜਨਾ ਹੈ ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ ਬਿਕੋਸ ਦੇਖੋ ਫੋਰਚੂਨਰ ਕਾਰ ਇੱਕ ਬੰਦਾ ਲੈ ਕੇ ਘੁੰਮ ਰਿਹਾ ਉਹ ਵੀ ਕੰਟ੍ਰੈਕਟ ਡਰਾਈਵਰ ਉੱਥੋਂ ਗੱਲ ਐਕਸਪਲੇਨ ਨਹੀਂ ਕੀਤੀ ਜਾ ਸਕਦੀ ਕਿ ਉਹਦੇ ਜਿਹੜੀ ਇੰਨੀ ਆਮਦਨ ਕਿੱਥੋਂ ਹੋ ਰਹੀ ਹੈ ਨਹੀਂ ਉਹ ਅਜੇ ਤੱਕ ਤਹੀ ਪਤਾ ਲੱਗਿਆ ਵੀ ਉਹਦਾ ਕੋਈ ਕਲੈਰਿਟੀ ਨਹੀਂ ਹੋਈ ਪਰ ਉਹ ਮੈਨੂੰ ਲੱਗਦਾ ਕਿ ਨਹੀਂ ਅਜੇ ਕੰਮ ਕਰ ਰਿਹਾ ਕਿਸੇ ਹੋਸਤੇ ਉਹ ਚੈੱਕ ਕਰ ਰਹੇ ਆ ਜੀ ਸਾਰੀ ਇਮੀਡੀਏਟ ਤੁਹਾਨੂੰ ਸ਼ੇਅਰ ਕੀਤਾ ਜਾ ਰਿਹਾ ਨੈਸ਼ਨਲ ਹੈਲਥ ਮਿਸ਼ਨ ਜਿਹੜਾ ਉਹਦੇ ਵਿੱਚ ਇਹ ਕੰਮ ਕਰ ਰਿਹਾ ਸਰ 3 ਮਹੀਨੇ ਤੋਂ ਇਹ ਕੰਮ ਕਰ ਰਿਹਾ ਕਿੰਨੀਆਂ ਕਨਸਾਈਨਮੈਂਟਾਂ ਦਿੱਤਾ ਕਿ ਡਿਲੀਵਰ ਕਰ ਦਿੱਤੀ ਦੇਖੋ ਅਜੇ ਇੰਨਾ ਕਹਿਣਾ ਐਗਜ਼ੈਕਟ ਨਹੀਂ ਹੈ ਪਰ ਡੈਫੀਨਿਟਲੀ 3 ਮਹੀਨੇ ਜੇ ਮੈਨੂੰ ਲੱਗਦਾ ਕਾਫੀ ਵਰੀਏ ਨੇ ਚੱਕਰ ਲਾਏ ਹੋਣੇ ਹੈ ਹਾਂ 5 ਕਿਲੋ 100 ਗ੍ਰਾਮ ਹੈ ਜੀ ਔਰ ਅੱਛੀ ਹੈ ਔਰ ਇਹਨੂੰ ਅੱਗੇ ਵੀ ਅਸੀਂ ਵਰਕ ਕਰ ਰਹੇ ਹਾਂ ਇਸ ਤੇ ਮੈਨੂੰ ਕਾਫੀ ਉਮੀਦ ਹੈ ਕਿ ਸਾਨੂੰ ਜਿਹੜਾ ਇਹ ਸਾਰਾ ਡਰਗ ਕਾਟਲ ਹੈ ਇਹਦੀ ਜਿਹੜੀ ਲਿੰਕੇਜਸ ਨੇ ਉਹ ਜਿਹੜੀ ਟਰਾਂਸ ਬਾਰਡਰ ਨੇ ਬੇਸਿਕਲੀ ਹਾਂਜੀ ਬਿਲਕੁਲ ਤਾਂ ਹੀ ਮੈਂ ਤੁਹਾਨੂੰ ਦੱਸਿਆ ਕਿ ਕੱਟਆਊਟ ਡਿਫਰੈਂਟਸ ਨੇ ਇਹਨਾਂ ਨੇ ਰੱਖੇ ਹੋਏ ਆ ਇਹ ਤਾਂ ਬੜੀ ਅੱਛੀ ਇੰਟੈਲੀਜੈਂਸ ਬੇਸਡ ਆਪਰੇਸ਼ਨ ਸਾਡੇ ਸੀਆਈ ਟੀਮ ਨੇ ਕੀਤਾ ਤੇ ਵਰਥਡ ਮਾਰेंगे ਜੀ ਇਹੀ ਲੱਗ ਰਿਹਾ ਜੀ ਕਿਉਂਕਿ ਉਹ ਕੱਟਆਊਟ ਅੱਗੇ ਨਹੀਂ ਉਹਨਾਂ ਨੂੰ ਫੜਿਆ ਜਾਊਗਾ ਸਾਰਾ ਸਰ ਇਹ ਮੈਰਿਟ ਹੈ ਕਨ ਮੈਰਿਟ ਇਹ ਪਤਾ ਕਰਨਾ ਪਊਗਾ ਮੈਂ ਇੰਨਾ ਤਾਂ ਨਹੀਂ ਧਿਆਨ ਦਿੱਤਾ ਵੀ ਮੈਰਿਟ ਹੈ ਕੰਟੋਨਮੈਂਟ ਏਰੀਆ ਲੋਹੜਕਾ ਰੋਡ ਜੀ ਹਾਂਜੀ ਠੀਕ ਹੈ ਜੀ ਠੀਕ ਹੈ ਥੈਂਕ ਯੂ